ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਦੀ ਕਿਵੇਂ ਦੀ ਹੈ, ਤੁਹਾਡੇ ਤੱਕ ਲੈ ਕੇ ਹਾਜ਼ਰ ਹੋਇਆ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ। ਵੀਡੀਓ ਜ਼ਿਆਦਾ ਲੰਬੀ ਨਹੀਂ ਹੋਵੇਗੀ, ਸ਼ਾਰਟ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਬੱਦਲੀ ਸਿਸਟਮ ਪੰਜਾਬ ਅਤੇ ਨਾਲ ਲੱਗਦੀ ਪਹਾੜੀ ਖੇਤਰਾਂ ਵਿੱਚ ਬਣ ਚੁੱਕੇ ਨੇ, ਜੋ ਕਿ ਪੰਜਾਬ ਵੱਲ ਕੂਚ ਕਰਦੇ ਹੋਏ ਦਿਖਾਈ ਦੇਣਗੇ ਰਾਤ ਲਗਭਗ ਅੱਠ ਵਜੇ ਦੇ ਕਰੀਬ। ਫਿਲਹਾਲ ਤਾਪਮਾਨ ਪੰਜਾਬ ਦੇ ਵਿੱਚ ਗਿਰਨਾ ਸ਼ੁਰੂ ਹੋ ਚੁੱਕਿਆ, ਧੁੰਦ ਦਾ ਮਾਹੌਲ ਪੂਰੇ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ। ਨਵੰਬਰ ਮਹੀਨੇ ਵਿੱਚ ਅਜਿਹੀ ਧੁੰਦ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਸੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦਾ ਮਾਹੌਲ ਕਿਵੇਂ ਦਾ ਹੈ, ਜ਼ਿਆਦਾ ਸੰਘਣੀ ਧੁੰਦ ਹੈ ਕਿ ਨਾਰਮਲ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਵੀ ਗਿਰ ਕੇ ਪੰਜਾਬ ਦੇ ਵਿੱਚ ਜਿਹੜੇ ਨੇ ਉਹ ਬਾਈ ਤੋਂ ਚੌਵੀ ਡਿਗਰੀ ਅਤੇ ਲਗਭਗ ਰਾਤ ਦੇ ਤਾਪਮਾਨ ਜਿਹੜੇ ਨੇ ਉਹ ਗਿਰ ਕੇ ਹੁਣ ਸਾਨੂੰ ਪੰਦਰਾਂ ਸੋਲਾਂ ਡਿਗਰੀ ਤੱਕ ਰਹਿੰਦੇ ਹੋਏ ਦਿਖਾਈ ਦੇਣਗੇ। ਮੀਂਹ ਦੀ ਗੱਲ ਕੀਤੀ ਜਾਵੇ ਤਾਂ ਸ ਬੱਦਲੀ ਸਿਸਟਮ ਥੋੜ੍ਹਾ ਜਿਹਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਜੇ ਇਸ ਬੱਦਲੀ ਸਿਸਟਮ ਦੀ ਮੀਂਹ ਦੀ ਸੰਭਾਵਨਾ ਸਾਨੂੰ ਲਗਭਗ ਨਾ ਮਾਤਰ ਦੇ ਬਰਾਬਰ ਹੈ, ਪਰ ਕਿਣਮਣ ਕਣੀ ਜ਼ਰੂਰ ਹੋ ਸਕਦੀ ਹੈ ਬਹੁਤੇ ਇਲਾਕਿਆਂ ਵਿੱਚ, ਜੋ ਇਸ ਟਾਈਮ ਦਾ ਮਾਹੌਲ ਬਣਿਆ ਹੋਇਆ ਹੈ। ਅਗਰ ਕੋਈ ਮੀਂਹ ਵਗੈਰਾ ਹੁੰਦਾ ਹੈ ਤਾਂ ਉਹ ਕਿਸਾਨਾਂ ਲਈ ਚੰਗਾ ਨਹੀਂ ਹੋਵੇਗਾ, ਕਿਉਂਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ। ਪਰ ਦੂਜੇ ਪਾਸੇ ਅਗਰ ਮੀਂਹ ਹੁੰਦਾ ਹੈ ਤਾਂ ਉਸ ਨਾਲ ਧੁੰਦ ਜ਼ਰੂਰ ਸਾਫ਼ ਹੋ ਜਾਵੇਗੀ, ਧੂੰਏਂ ਵਾਲਾ ਮਾਹੌਲ ਜ਼ਰੂਰ ਨਿੱਖਰ ਜਾਵੇਗਾ। ਇੱਕ ਤਰੀਕੇ ਨਾਲ ਦੁਚਿੱਤੀ ਵਾਲਾ ਮਾਹੌਲ ਬਣਿਆ ਹੋਇਆ ਹੈ। ਮੀਂਹ ਦੀ ਜ਼ਰੂਰਤ ਵੀ ਹੈ, ਪਰ ਮੀਂਹ ਦੀ ਇਸ ਟਾਈਮ ਲੋੜ ਨਹੀਂ ਹੈ। ਪਰ ਬਾਕੀ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਾਣਕਾਰੀ ਜਲਦ ਹਾਜ਼ਰ ਕਰਾਂਗੇ। ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ YouTube Wale Farmer ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਮਿਲਦੇ ਹੋ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਦਿਨਾਂ ਦੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।